ਇਸ ਵੇਲੇ ਜਲਿਆਂਵਾਲੇ ਬਾਗ ਦੇ ਸ਼ਹੀਦਾਂ ਦੀ ਉਸ ਜਗ੍ਹਾ ਤੇ ਖੜੇ ਆ। ਇਹ ਭਾਰਤ ਦੇਸ਼ ਦੀ ਆਜ਼ਾਦੀ ਦੇ ਮਹਾਨ ਨਾਇਕਾਂ ਦੀ ਇਹ ਜਗ੍ਹਾ ਹੈ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਅਦਾ ਕੀਤਾ। ਮੈਂ ਇਸ ਕਰਕੇ ਇੱਥੇ ਅੱਜ ਆਇਆ। ਪਿਛਲੇ ਕਈ ਦਿਨਾਂ ਤੋਂ ਜਿਹੜਾ ਭਾਰਤ ਸਰਕਾਰ ਨੇ, ਬੀਜੇਪੀ ਨੇ ਸਾਡੇ ਪੰਜਾਬ ਦੇ ਮਹਾਨ ਨਾਇਕਾਂ ਦੇ ਨਾਲ, ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਨਾਲ, ਕਰਤਾਰ ਸਰਾਭਾ ਜੀ ਦੇ ਨਾਲ, ਸ਼ਹੀਦ ਆਜ਼ਮ ਊਧਮ ਸਿੰਘ ਜੀ ਦੇ ਨਾਲ ਔਰ ਜਲਿਆਂਵਾਲੇ ਬਾਗ ਦੇ ਸ਼ਹੀਦਾਂ ਦੇ ਨਾਲ, ਲਾਲਾ ਲਾਜਪਤ ਰਾਏ ਜੀ ਦੇ ਨਾਲ, ਪੰਜਾਬ ਦੇ ਹੈਰੀਟੇਜ ਦੇ ਨਾਲ, ਪੰਜਾਬ ਦੇ ਕਲਚਰ ਦੇ ਨਾਲ, ਪੰਜਾਬ ਦੀ ਜ਼ਬਾਨ ਦੇ ਨਾਲ ਜਿਹੜਾ ਇੱਕ ਵੱਡਾ ਵਿਤਕਰਾ ਕੀਤਾ ਕਿ ਆਉਂਦੀ 26 ਤਰੀਕ ਨੂੰ, 26 ਜਨਵਰੀ ਨੂੰ ਜਿਹੜੀ ਪਰੇਡ ਦਿੱਲੀ ਦੇ ਵਿੱਚ ਗਣਤੰਤਰ ਦਿਵਸ ਦੇ ਉੱਤੇ ਕੱਢੀ ਜਾਂਦੀ ਹੈ, ਉਹਦੇ ਚੋਂ ਸਾਡੀ ਝਾਕੀ ਜਿਹੜੀ ਹੈ, ਪੰਜਾਬ ਦੀ ਜਿਹੜੀ ਝਾਕੀ ਆ, ਉਹਨਾਂ ਨੇ ਨਹੀਂ ਪਾਈ। ਜਦੋਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਦੇ ਤੇ ਇਤਰਾਜ਼ ਕੀਤਾ, ਲੋਕਾਂ ਨੂੰ ਉਹ ਚਿੱਠੀ ਦਿਖਾਈ, ਤੇ ਉਹਦੇ ਤੋਂ ਬਾਅਦ ਪੰਜਾਬ ਬੀਜੇਪੀ ਦੇ ਪ੍ਰਧਾਨ, ਪੰਜਾਬ ਬੀਜੇਪੀ ਦੇ ਬਾਕੀ ਆਗੂਆਂ ਨੇ ਸੁਨੀਲ ਜਾਖੜ ਜੀ ਦੇ ਸਮੇਤ ਝੂਠੀ ਬਿਆਨਬਾਜ਼ੀ ਉਹਨਾਂ ਦੀ ਸਰਕਾਰ ਵੱਲੋਂ, ਉਹਨਾਂ ਦੀ ਪਾਰਟੀ ਵੱਲੋਂ ਜਿਹੜਾ ਪੰਜਾਬ ਨਾਲ ਵਿਤਕਰਾ ਕੀਤਾ ਗਿਆ, ਉਹਨੂੰ ਢੱਕਣ ਲਈ ਜਿਹੜੀ ਝੂਠੀ ਬਿਆਨਬਾਜ਼ੀ ਕੀਤੀ ਜਾਖੜ ਸਾਹਿਬ ਨੇ, ਜਿਹੜਾ ਦੁਨੀਆ ਭਰ ਦੇ ਕਰੋੜਾਂ ਪੰਜਾਬੀਆਂ ਦੇ ਸਾਹਮਣੇ ਝੂਠ ਮਾਰਿਆ ਗਿਆ ਕਿ ਇਹ ਝਾਕੀ ਤਾਂ ਰਿਜੈਕਟਡ ਹੋਈ ਹੈ ਪੰਜਾਬ ਦੀ, ਕਿਉਂਕਿ ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਸਵੀਰ ਸੀਗੀ, ਅਰਵਿੰਦ ਕੇਜਰੀਵਾਲ ਜੀ ਦੀ ਤਸਵੀਰ ਸੀਗੀ, ਇਸ ਕਰਕੇ ਮਤਲਬ ਜਿਹੜਾ ਉਹਨੂੰ ਰਿਜੈਕਟ ਕੀਤਾ ਗਿਆ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਲੁਧਿਆਣੇ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੁਨੀਲ ਜਾਖੜ ਜੀ ਨੂੰ ਚੈਲੰਜ ਕੀਤਾ ਕਿ ਉਹ ਸਾਬਤ ਕਰਨ ਕਿ ਉਹਨਾਂ ਦੀ ਜਾਂ ਅਰਵਿੰਦ ਕੇਜਰੀਵਾਲ ਜੀ ਦੀ ਕਿਤੇ ਕੋਈ ਫੋਟੋ ਸੀਗੀ। ਉਹਨਾਂ ਨੇ ਉਸ ਦਿਨ ਵੀ ਕਿਹਾ ਕਿ ਸੁਨੀਲ ਜਾਖੜ ਨੇ ਝੂਠ ਮਾਰਿਆ। ਸੀਐਮ ਸਾਹਿਬ ਨੇ ਇੱਥੋਂ ਤੱਕ ਕਿਹਾ ਕਿ ਮੈਂ ਰਾਜਨੀਤੀ ਛੱਡ ਦੂੰਗਾ ਜੇ ਸਾਬਤ ਹੋ ਜੇ।
ਜੇ ਨਹੀਂ ਤੇ ਸੁਨੀਲ ਜਾਖੜ ਜੀ ਰਾਜਨੀਤੀ ਛੱਡਣ, ਅਸਤੀਫਾ ਦੇਣ। ਸੋ ਅੱਜ ਜਿਹੜੀ ਮੈਂ ਚਿੱਠੀ ਤੁਹਾਨੂੰ ਦਿਖਾ ਰਿਹਾ, ਰੱਖਿਆ ਮੰਤਰਾਲੇ ਨੇ ਅੱਜ ਜਿਹੜੀ ਚਿੱਠੀ ਜਾਰੀ ਕੀਤੀ ਹੈ, ਜਿਹੜੀਆਂ ਉਹਨਾਂ ਨੇ ਅੱਜ ਚੀਜ਼ਾਂ ਇਸ ਚੀਜ਼ ਨੂੰ ਕਿਉਂ ਨਹੀਂ ਝਾਕੀ ਜਿਹੜੀ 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 ਸਟੇਟ ਦੀ ਦਿਖਾਈ, ਉਹਨਾਂ ਨੂੰ ਲਿਖ ਕੇ ਭੇਜਿਆ। ਇਹਦੇ ਵਿੱਚ ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਝੂਠ ਬੋਲਿਆ ਸੀਗਾ, ਉਹ ਝੂਠ ਇਹਦੇ ਵਿੱਚ ਕਿਤੇ ਦਰਜ ਨਹੀਂ ਹੈ। ਕਿਤੇ ਵੀ ਝਾਕੀ ਨੂੰ ਰਿਜੈਕਟ ਕਰਨ ਦਾ ਕਾਰਨ ਇਹ ਨਹੀਂ ਲਿਖਿਆ ਕਿ ਭਗਵੰਤ ਮਾਨ ਜੀ ਦੀ ਫੋਟੋ ਕਰਕੇ ਰਿਜੈਕਟ ਕੀਤੀ ਜਾਂ ਅਰਵਿੰਦ ਕੇਜਰੀਵਾਲ ਜੀ ਦੀ ਫੋਟੋ ਕਰਕੇ ਰਿਜੈਕਟ ਕੀਤੀ ਹੈ। ਇਸ ਕਰਕੇ ਮੈਂ ਸਭ ਤੋਂ ਪਹਿਲਾਂ ਸੁਨੀਲ ਜਾਖੜ ਨੂੰ ਇਹ ਕਹੂੰਗਾ ਕਿ ਪੂਰੇ ਦੁਨੀਆ ਦੇ ਪੰਜਾਬੀਆਂ, ਦੁਨੀਆ ਭਰ ਵਿੱਚ ਵੱਸਦੇ ਪੰਜਾਬੀਆਂ ਤੋਂ ਮਾਫੀ ਮੰਗਣ, ਜਿਹੜਾ ਉਹਨਾਂ ਨੇ ਝੂਠ ਬੋਲਿਆ। ਔਰ ਜਿਹੜਾ ਉਹ ਬੀਜੇਪੀ ਤੇ ਕੇਂਦਰ ਦਾ ਹਮੇਸ਼ਾ ਦੀ ਤਰ੍ਹਾਂ, ਮੈਂ ਕਈ ਵਾਰ ਕਿਹਾ ਕਿ ਪਿਛਲੇ 50 ਸਾਲ ਤੋਂ ਕਈ ਵਾਰ ਪੰਜਾਬ ਨਾਲ ਕੇਂਦਰ ਸਰਕਾਰਾਂ ਨੇ ਵਿਤਕਰਾ ਕੀਤਾ, ਚਾਹੇ ਉਹ ਕਾਂਗਰਸ ਦੀ, ਚਾਹੇ ਉਹ ਬੀਜੇਪੀ ਦੀ ਹੈ। ਜਦੋਂ ਵੀ ਕੇਂਦਰ ਵਿਤਕਰਾ ਕਰਦਾ ਤੇ ਜਾਖੜ ਕਾ ਪਰਿਵਾਰ ਦਿੱਲੀ ਦੇ ਨਾਲ ਖੜ ਜਾਂਦਾ, ਪੰਜਾਬ ਦੇ ਨਾਲ ਖੜਨ ਦੀ ਬਜਾਏ। ਅੱਜ ਜਿਹੜਾ ਇਸ਼ੂ ਹੈ ਕਿ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਨੂੰ, ਕਰਤਾਰ ਸਰਾਭੇ ਨੂੰ, ਊਧਮ ਸਿੰਘ ਜੀ ਨੂੰ, ਆ ਜਿਹੜੀ ਥਾਂ ਤੇ ਖੜੇ ਆ, ਜਲਿਆਂਵਾਲੇ ਬਾਗ ਦੇ ਸ਼ਹੀਦਾਂ ਦੀ ਯਾਦਗਾਰ ਦੇ ਥੱਲੇ ਖੜੇ ਆ, ਜਲਿਆਂਵਾਲਾ ਬਾਗ ਹੈ ਜਿੱਥੇ ਆਪਾਂ ਖੜੇ ਆ। ਸਰ, ਇਹਨਾਂ ਨੂੰ ਕਿਉਂ ਨਹੀਂ ਦਿਖਾਉਣਾ? ਇਹਨਾਂ ਨੂੰ ਨਾ ਦਿਖਾਉਣ ਦਾ ਜਿਹੜਾ ਬੀਜੇਪੀ ਨੇ, ਜਿਹੜਾ ਅਸੀਂ ਕਹਿੰਦੇ ਆ, ਜਿਹੜਾ ਸੀਐਮ ਸਾਹਿਬ ਕਹਿੰਦੇ ਆ, ਮਾਨ ਸਾਹਿਬ ਕਹਿੰਦੇ ਆ ਕਿ ਬੀਜੇਪੀ ਨੇ ਪੋਲੀਟੀਕਲ ਵਿਤਕਰਾ ਕੀਤਾ ਪੰਜਾਬ ਦੇ ਨਾਲ, ਜਿਹੜਾ ਪਿਛਲੇ 1.5 ਸਾਲ ਤੋਂ ਜਾਰੀ ਆ, ਕਦੀ ਗਵਰਨਰ ਦੇ ਰਾਹੀਂ, ਕਦੀ ਸਾਡੇ ਫੰਡ ਰੋਕਦੇ ਆ, ਕਦੀ ਕੁਝ ਕਰਦੇ ਆ। ਇਸ ਕਰਕੇ ਮੈਂ ਇੱਥੇ ਇਹ ਚਿੱਠੀ ਲੈ ਕੇ ਆਇਆ, ਉਹਨਾਂ ਨੇ ਪੜ੍ਹ ਲਈ ਹੋਊਗੀ ਇਹ ਚਿੱਠੀ, ਜਾਖੜ ਸਾਹਿਬ ਕੋਲ ਵੀ ਆ ਗਈ ਹੋਊਗੀ, ਉਹਨਾਂ ਨੂੰ ਹੁਣ ਆਪਣੇ ਆਪ ਤੇ ਸ਼ਰਮ ਆਉਂਦੀ ਹੋਊਗੀ। ਮੈਂ ਪਰਸੋਂ ਵੀ ਕਿਹਾ ਸੀ ਕਿ ਪੰਜਾਬ ਦੀ ਧਰਤੀ ਤੇ ਇਦਾਂ ਦੇ ਲੀਡਰ ਹੋਏ ਜਿਹੜੇ ਪੰਜਾਬ ਦੇ ਨਾਲ ਖੜਨ ਦੀ ਬਜਾਏ ਕੇਂਦਰ ਸਰਕਾਰ ਦੀਆਂ ਨਾਕਾਮੀਆਂ ਤੇ ਕੇਂਦਰ ਸਰਕਾਰ ਦੇ ਧੱਕੇਸ਼ਾਹੀਆਂ ਦੇ ਉੱਤੇ ਪਰਦਾ ਪਾਉਂਦੇ ਆ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਕੇਂਦਰ ਨੇ ਵਿਤਕਰਾ ਕੀਤਾ, ਫਿਰ ਦੁਬਾਰਾ ਤੁਹਾਨੂੰ ਮੈਂ ਕਹਿਣ ਲੱਗਾ। ਔਰ ਅੱਜ ਜਿਹੜੀ ਉਹਨਾਂ ਨੇ ਗੱਲ ਕਹੀ ਕਿ ਜੀ ਜਿਹੜੀ ਜਿਹੜੀ ਸਟੇਟ ਦੀਆਂ ਮਤਲਬ ਰਿਜੈਕਟ ਹੋ ਗਏ, ਜਿਹੜੀ ਜਿਹੜੀ ਸਟੇਟ ਜਿਹਦੀਆਂ ਝਾਕੀਆਂ ਪਰੇਡ 'ਚ ਨਹੀਂ ਗਈਆਂ, ਉਹਦੀਆਂ ਝਾਕੀਆਂ ਜਿਹੜੀਆਂ ਅਸੀਂ ਲਾਲ ਕਿਲੇ ਤੇ ਇੱਧਰ ਉੱਧਰ ਦਿਖਾਵਾਂਗੇ। ਸਰ, ਸੀਐਮ ਸਾਹਿਬ ਨੇ ਵੀ ਕਲੀਅਰ ਕੀਤਾ, ਬਿਲਕੁਲ ਸਾਨੂੰ ਮਨਜ਼ੂਰ ਨਹੀਂ। ਅਸੀਂ ਆਪਣੇ ਸ਼ਹੀਦਾਂ ਨੂੰ, ਅਸੀਂ ਕਰਤਾਰ ਸਿੰਘ ਸਰਾਭੇ ਨੂੰ, ਸ਼ਹੀਦ ਆਜ਼ਮ ਭਗਤ ਸਿੰਘ ਨੂੰ, ਲਾਲਾ ਲਾਜਪਤ ਰਾਏ ਜੀ ਨੂੰ ਤੇ ਆ ਜਿਹੜੇ ਜਲਿਆਂਵਾਲੇ ਬਾਗ ਦੇ ਸ਼ਹੀਦ ਨੇ, ਇਹਨਾਂ ਦੀਆਂ ਝਾਕੀਆਂ ਨੂੰ ਜਿੱਦਾਂ ਉਹ ਕਹਿੰਦੇ ਆ ਕਿ ਏਦਾਂ ਦਿਖਾਉਣ ਦਾ ਮੌਕਾ ਦਿਆਂਗੇ, ਸਰ ਬਿਲਕੁਲ ਨਹੀਂ ਦਿਆਂਗੇ। ਅਸੀਂ ਉਹਨਾਂ ਦੀ ਇਹ ਗੱਲ ਮੰਨਣ ਲਈ ਤਿਆਰ ਨਹੀਂ। ਸਾਡਾ ਪਹਿਲਾਂ ਰਿਜੈਕਟ ਕੀਤਾ, ਰਿਜੈਕਟ ਕਰਕੇ ਹੁਣ ਕਹਿੰਦੇ ਜੀ ਤੁਹਾਨੂੰ ਇਹ ਮੌਕਾ ਦੇ ਦਿਆਂਗੇ। ਕੱਲ ਵੀ ਜਿਹੜੇ ਕੇਂਦਰ ਦੇ ਇੱਕ ਮੰਤਰੀ ਨੇ ਕਿਹਾ ਅੱਜ ਚਿੱਠੀ ਦੇ ਵਿੱਚ ਵੀ, ਅੱਜ ਤੁਸੀਂ ਪੜ੍ਹਿਆ ਹੋਣਾ। ਸੋ ਸਾਨੂੰ ਇਹ ਬਿਲਕੁਲ ਮਨਜ਼ੂਰ ਨਹੀਂ। ਅਸੀਂ ਆਪਣੇ ਸ਼ਹੀਦਾਂ ਦਾ ਇਦਾਂ ਜਿਹੜਾ ਅਪਮਾਨ ਨਹੀਂ ਹੋਣ ਦਿਆਂਗੇ। ਆਪਣੇ ਸ਼ਹੀਦਾਂ ਦਾ ਸਤਿਕਾਰ ਕਰਦੇ ਹਾਂ। ਆਪਣੇ ਸ਼ਹੀਦਾਂ ਦੀਆਂ ਇਹ ਜਿਹੜੀਆਂ ਝਲਕੀਆਂ ਅਸੀਂ 26 ਜਨਵਰੀ ਨੂੰ ਖੁਦ ਪੰਜਾਬ ਵਿੱਚ ਹੀ ਦਿਖਾਵਾਂਗੇ, ਜਿੱਦਾਂ ਸੀਐਮ ਸਾਹਿਬ ਨੇ ਕਿਹਾ ਕਿ ਦਿੱਲੀ ਪੰਜਾਬ ਭਵਨ ਦੇ ਬਾਹਰ ਵੀ ਅਸੀਂ ਦਿਖਾਵਾਂਗੇ। ਸੋ ਮੈਂ ਇੱਥੇ ਤਾਂ ਆਇਆ ਕਿ ਜਾਖੜ ਸਾਹਿਬ ਨੂੰ ਤੁਰੰਤ ਜਿਹੜੀ ਆ ਸਾਰੇ ਵਰਲਡ ਦੇ ਪੰਜਾਬੀਆਂ ਨੂੰ, ਵਰਲਡ ਦੇ ਪੰਜਾਬੀਆਂ ਕੋਲ ਮਾਫੀ ਮੰਗਣੀ ਚਾਹੁੰਦਾ।